ਮੇਰੇ ਨਾਲ ਇੱਕ ਵੀਡੀਓ ਲੱਗੀ ਹੋਈ ਆ। ਇਹ ਸਾਡੇ ਪੰਜਾਬ ਦਾ ਬੱਚਾ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰਦਾ ਔਰ ਨੌਜਵਾਨ ਪੀੜ੍ਹੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਗੁਰੂ ਗੋਬਿੰਦ ਸਿੰਘ ਜੀ ਦੇ ਰਾਹੀਂ। ਖਾਲਸਾ ਕੀ ਆ, ਉਹਦੇ ਬਾਰੇ ਦੱਸਦਾ ਆ। ਇਹ ਜਿਹੜਾ ਅਮਰੀਕਾ ਦਾ ਕੋਈ ਗਿਆਨੀ ਆ, ਹੁਣ ਪਤਾ ਨਹੀਂ ਕੀ ਨਾਂ ਉਹਦਾ, ਮੈਂ ਜ਼ਿਆਦਾ ਜਾਣਦਾ ਨਹੀਂ। ਕੋਈ ਨਾਂ ਲੈ ਰਿਹਾ, ਫੋਟੋ ਵੀ ਲੱਗੀ ਹੋਈ ਆ ਉਹਦੀ, ਦੇਖ ਲਿਓ ਇਹਨੂੰ, ਪਤਾ ਨਹੀਂ ਕੀ ਕਹਿੰਦੇ, ਮੈਨੂੰ ਯਾਦ ਨਹੀਂ ਕੌਣ ਹੈ ਨਾ। ਤੇ ਇਹ ਕਹਿੰਦੇ ਕਾਫੀ ਮਸ਼ਹੂਰ ਬੰਦਾ ਆ, ਪਤਾ ਨਹੀਂ, ਹੋ ਸਕਦਾ ਕਿਉਂਕਿ ਅਨਪੜ੍ਹ ਬੰਦਿਆਂ ਨੂੰ, ਕਿਉਂਕਿ ਕੋਈ ਅੰਗਰੇਜ਼ੀ ਜਾਣਦਾ ਹੋਵੇ ਤਾਂ ਉਹਦੇ ਬਾਰੇ ਪਤਾ ਹੋਵੇ ਨਾ, ਕਿਉਂਕਿ ਮੈਨੂੰ ਤਾਂ ਆਉਂਦੀ ਨਹੀਂ, ਨਾ ਅੰਗਰੇਜ਼ੀ ਨਾ ਹਿੰਦੀ, ਹੈ ਨਾ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਇਹ ਸਾਡੇ ਬੱਚੇ ਨੇ, ਇਹਨਾਂ ਨੇ ਆਉਣ ਵਾਲੇ ਸਮਾਜ ਨੂੰ ਬਹੁਤ ਅੱਗੇ ਲੈ ਕੇ ਜਾਣਾ। ਪਰ ਕੁਛ ਜਿਹੜਾ ਸਮਾਜ ਆ, ਸਮਾਜ ਕਿਸੇ ਕਿਸੇ ਸੋਚ ਦੇ ਨਾਲ ਬੱਝਾ ਹੋਇਆ। ਪੰਜਾਬ, ਪੰਜਾਬੀ ਕਿਸੇ ਸੋਚ ਤੇ ਟਿਕੀ ਹੋਈ ਆ, ਜਿਹਦੇ ਵਿੱਚੋਂ, ਪੰਜਾਬੀ ਦੇ ਵਿੱਚੋਂ ਕਿੰਨੀਆਂ ਭਾਸ਼ਾ ਬਣੀਆਂ ਨੇ, ਠੀਕ ਹੈ? ਔਰ ਉਹ ਐਸੀਆਂ ਨਿਸ਼ਾਨੀਆਂ ਨੇ ਕਿ ਜਿਸ ਨਿਸ਼ਾਨੀਆਂ ਨੂੰ ਸਾਨੂੰ ਸਮਝਣਾ ਚਾਹੀਦਾ। ਔਰ ਇਹ ਕਹਿ ਰਹੇ ਨੇ, ਪਹਿਲਾਂ ਮੇਰਾ ਮਨ ਏਦਾਂ ਕਹਿੰਦਾ ਕਿ ਪਹਿਲਾਂ ਤੁਸੀਂ ਆਪ ਸੁਣ ਲਓ ਔਰ ਤੁਸੀਂ ਸਾਰਿਆਂ ਨੇ ਨੋਟ ਕਰਨੀ ਆ, ਫਿਰ ਆਪਾਂ ਗੱਲ ਕਰਦੇ ਹਾਂ।
ਐਲਾਨ ਮਸਕ ਵੱਲੋਂ ਬਣਾਏ ਗਏ ਗਰੋਕ AI ਨੂੰ ਜਦੋਂ ਪੁੱਛਿਆ ਗਿਆ ਕਿ ਦੁਨੀਆ ਦੇ ਵਿੱਚ ਜੇ ਅਮਨ ਸ਼ਾਂਤੀ ਤੇ ਸ਼੍ਰੇਸ਼ਠ ਰਾਜ ਪੈਦਾ ਕਰਨਾ ਹੈ ਤੇ ਕਿਹੜਾ ਧਰਮ ਅੱਗੇ ਆਉਣਾ ਚਾਹੀਦਾ ਹੈ, ਤੇ ਉਹਨੇ ਇੱਕ ਜਵਾਬ ਦਿੱਤਾ ਕਿ ਜੇ ਦੁਨੀਆ ਦੇ ਵਿੱਚ ਸਮਾਨਤਾ ਚਾਹੀਦੀ ਹੈ, ਬਰਾਬਰਤਾ ਚਾਹੀਦੀ ਹੈ, ਇਮਾਨਦਾਰੀ ਚਾਹੀਦੀ ਹੈ, ਇਨਸਾਨੀਅਤ ਚਾਹੀਦੀ ਹੈ ਤੇ ਜਾਤ ਪਾਤ ਤੋਂ ਨਿਜਾਤ ਚਾਹੀਦੀ ਹੈ ਤੇ ਕੇਵਲ ਤੇ ਕੇਵਲ ਸਿੱਖ ਧਰਮ ਦੇ ਹੱਥ ਦੇ ਵਿੱਚ ਵਾਗਡੋਰ ਦੇ ਦੇਣੀ ਚਾਹੀਦੀ ਹੈ। ਗਰੋਕ AI ਨੇ ਸਾਰੇ ਧਰਮਾਂ ਨੂੰ ਵੱਖੋ ਵੱਖਰੇ ਪੈਰਾਮੀਟਰਾਂ ਦੇ ਉੱਤੇ ਤੋਲਿਆ ਤੇ ਫਿਰ ਇਹ ਜਵਾਬ ਦਿੱਤਾ ਹੈ। ਤੇ ਇਹ ਜਵਾਬ ਕਲਗੀਆਂ ਵਾਲੇ ਪਾਤਸ਼ਾਹ ਅੱਜ ਤੋਂ ਕਈ ਸੈਂਕੜੇ ਸਾਲ ਪਹਿਲਾਂ ਆਖ ਗਏ ਸਨ ਕਿ ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ। ਆਪਾਂ ਕਈ ਵਾਰੀ ਗੁਰੂ ਤੇ ਸੰਦੇਹ ਕਰ ਜਾਂਦੇ ਆਂ, ਪਰ ਅੱਜ ਦੀ ਜਿਹੜੀ ਟੈਕਨੋਲੋਜੀ ਹੈ, ਜਿਹੜੀ ਮਸ਼ੀਨਾਂ ਨੇ, ਜਿਹੜੇ ਲੋਕ ਨੇ ਤੇ ਸਾਰਾ ਵਿਸ਼ਵ ਹੈ, ਇਸ ਗੱਲ ਦੇ ਉੱਤੇ ਉਹ ਮੋਹਰ ਲਾ ਚੁੱਕਿਆ ਹੈ ਕਿ ਜੇ ਕਲਯੁਗ ਦੇ ਹਨੇਰੇ ਨੂੰ ਵੱਢ ਕੇ, ਕੁਰੀਤੀਆਂ ਤੇ ਕੁਰਹਿਤਾਂ ਦੇ ਹਨੇਰੇ ਨੂੰ ਪਾਸੇ ਕਰਕੇ ਤੇ ਵਰਲਡ ਦਾ ਜਿਹੜਾ ਡਿਸਆਰਡਰ ਚੱਲਦਾ ਪਿਆ, ਦੁਨੀਆ ਦੇ ਵਿੱਚ ਡਿਸਕੋਰਡ ਚੱਲਦਾ ਪਿਆ ਹੈ, ਉਹਦੇ ਤੇ ਨੱਥ ਪਾ ਸਕਦਾ ਹੈ ਤੇ ਗੁਰੂ ਨਾਨਕ ਸਕੂਲ ਆਫ ਥਾਟ ਤੇ ਖਾਲਸਾ ਵੇ ਆਫ ਲਾਈਫ ਪਾ ਸਕਦਾ ਕਿ ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਉ। ਐਸਾ ਰਾਜ ਕੋਈ ਪੈਦਾ ਕਰ ਸਕਦਾ ਏ। ਅਤੀਤ ਦੇ ਵਿੱਚ ਵੀ ਸਿੱਖਾਂ ਨੇ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਹੀ ਕਰ ਸਕਦੇ ਹੈ। ਸੋ ਗੁਰੂ ਪਿਆਰੇ ਖਾਲਸਾ ਜੀ, ਗੁਰੂ ਦੀ ਗੱਲ ਤੇ ਸੰਦੇਹ ਨਹੀਂ ਕਰੀਦਾ। ਜੇ ਮਹਾਰਾਜ ਕਹਿ ਗਏ ਆ ਨਾ ਕਿ ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ, ਤੇ ਉਹਦੇ ਤੇ ਪੂਰਾ ਨਿਸ਼ਠਾ ਵੀ ਰੱਖਣਾ ਹੈ ਤੇ ਵਿਸ਼ਵਾਸ ਭਰੋਸਾ ਵੀ ਰੱਖਣਾ ਹੈ, ਕਿਉਂਕਿ ਅੱਜ ਸਾਰੀ ਦੁਨੀਆ ਇਸ ਸੰਕਲਪ ਦੇ ਅੱਗੇ ਆਪਣਾ ਸਿਰ ਝੁਕਾਉਂਦੀ ਪਈ ਹੈ।
ਸੁਣ ਲਿਆ ਜੀ?
ਹੁਣ ਜਿੰਨੀਆਂ ਵੀ ਗੱਲਾਂ ਕੀਤੀਆਂ, ਮੈਂ ਪਹਿਲਾਂ ਕਹਿ ਤਾ ਕਿ ਵਧੀਆ ਗੱਲ ਹੈ, ਸਮਝਾਉਣਾ ਚਾਹੀਦਾ, ਪਰ ਇਹ ਸਿਰਫ ਜਿਹੜਾ ਕੋਈ ਆ, ਪਤਾ ਨਹੀਂ ਕੋਈ ਗਿਆਨਵਾਨ ਬੰਦਾ, ਕੀ ਕਹਿੰਦੇ, ਪਤਾ ਨਹੀਂ ਨਾਂ ਲਿਆ, ਆਹ ਫੋਟੋ ਜਿਹਦੀ ਲੱਗੀ ਹੋਈ ਹੈ, ਮੈਨੂੰ ਨਹੀਂ ਪਤਾ ਕੌਣ ਹੈ, ਤੇ ਇਹਦੀ ਫੋਟੋ ਲੱਗੀ ਹੋਈ ਆ। ਇਹ ਕਹਿ ਰਿਹਾ ਆ ਕਿ ਇਹ ਬੰਦਾ ਕਹਿ ਰਿਹਾ ਕਿ ਜੇ ਤੁਸੀਂ ਇਸ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਆ ਤੇ ਤੁਸੀਂ ਖਾਲਸਾ ਰਾਜ ਪ੍ਰਗਟ ਕਰੋ। ਪਹਿਲੀ ਗੱਲ ਤਾਂ ਇਸ ਮੇਰੇ ਬੱਚੇ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਖਾਲਸਾ ਰਾਜ ਨਹੀਂ, ਖਾਲਸਾ ਰਾਜ ਨਾ ਹੋਇਆ, ਨਾ ਹੋਣਾ। ਹਾਂ, ਖਾਲਸਿਆਂ ਦਾ ਰਾਜ ਹੋ ਸਕਦਾ, ਖਾਲਸਿਆਂ ਦਾ ਰਾਜ ਹੋ ਸਕਦਾ। ਹੁਣ ਤੈਨੂੰ ਪਤਾ ਨਹੀਂ ਹੋਣਾ ਵੀ ਖਾਲਸਿਆਂ ਦਾ ਕਿਉਂ ਰਾਜ ਹੋ ਸਕਦਾ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਨੇ ਅੰਦਰ ਲਿਖਿਆ ਹੈ, ਕਹੈ ਕਬੀਰ ਜਨ ਭਏ ਖਾਲਸੇ। ਖਾਲਸੇ। ਜੇ ਖਾਲਸਾ ਆ, ਉਹ ਤਾਂ ਕੱਲਾ ਆ, ਉਹ ਤਾਂ ਬ੍ਰਾਹਮਣ ਵੀ ਕਹੀ ਜਾਂਦਾ ਮੇਰਾ ਰਾਜ ਹੋ ਜਵੇ, ਅੰਗਰੇਜ਼ ਕਹਿੰਦਾ ਸਾਰੀ ਦੁਨੀਆ ਤੇ ਮੇਰਾ ਰਾਜ ਹੋ ਜਵੇ। ਗੁਰੂ ਗੋਬਿੰਦ ਸਿੰਘ ਇਹ ਨਹੀਂ ਚਾਹੁੰਦੇ ਸੀ ਕਿ ਮੇਰਾ ਰਾਜ ਹੋ ਜਵੇ ਨਾ, ਉਹ ਕਹਿੰਦੇ ਸੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗੋਬਿੰਦ ਸਿੰਘ ਨੇ ਆਪਣੇ ਹੁੰਦਿਆਂ ਲਿਖਾ ਦਿੱਤਾ ਸੀ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਐਸੀ ਦਾਤ ਆ ਜਿਹੜੀ ਸਾਡੇ ਪੁਰਖਿਆਂ ਤੋਂ ਸਾਨੂੰ ਮਿਲੀ ਹੋਈ ਆ। ਔਰ ਇਸ ਮੇਰੇ ਬੱਚੇ ਨੇ, ਇਸ ਮੇਰੇ ਪੁੱਤਰ ਨੇ, ਇਸ ਮੇਰੇ ਵੀਰ ਨੇ ਇੱਕ ਵਾਰੀ ਵੀ ਆਪਣੀ ਪੂਰੀ ਵੀਡੀਓ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਨਾਂ ਲਿਆ, ਨਾਨਕ ਦਾ ਨਾਮ ਲਿਆ, ਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਮੈਂਸ਼ਨ ਨਹੀਂ ਕੀਤਾ। ਕਿਉਂ? ਕਿਉਂਕਿ ਇਹ ਜਿਹੜੇ ਮੇਰੇ ਇਸ ਤਰ੍ਹਾਂ ਦੇ ਬੱਚੇ ਨੇ, ਇਹ ਸਿਰਫ ਅੰਗਰੇਜ਼ੀ ਨੂੰ ਪੜ੍ਹ ਕੇ ਇਹਨਾਂ ਨੂੰ ਉਹਨਾਂ ਗਿਆਨੀਆਂ ਦੀ ਨੌਲੇਜ ਆ, ਜਿਹੜਾ 26 ਅੱਖਰਾਂ ਵਾਲਾ ਪੂਰੀ ਦੁਨੀਆ ਤੇ ਰਾਜ ਕਰਨਾ ਚਾਹੁੰਦਾ। ਇਹ ਬੱਚੇ ਸਾਡੇ ਕਿਉਂ ਇਸ ਤਰ੍ਹਾਂ ਕਰਦੇ ਨੇ? ਕਿਉਂਕਿ ਇਹਨਾਂ ਨੇ ਉਸੇ ਭਾਸ਼ਾ ਦੇ ਵਿੱਚ ਪੜ੍ਹਿਆ ਹੋਇਆ, ਉਸੇ ਭਾਸ਼ਾ 'ਚ ਕਿਤਾਬਾਂ ਪੜ੍ਹੀਆਂ ਹੋਈਆਂ। ਪੰਜਾਬੀ ਸਿਰਫ ਕਿਉਂਕਿ ਇਹ ਜੰਮੇ ਪੰਜਾਬ ਦੇ ਵਿੱਚ ਆ, ਇਹਨਾਂ ਦੇ ਮਾਤਾ ਪਿਤਾ ਪੰਜਾਬ 'ਚ ਸੀ, ਇਸ ਕਰਕੇ ਇਹਨਾਂ ਨੂੰ ਪੰਜਾਬੀ ਬੋਲਣੀ ਪੈ ਰਹੀ ਆ। ਔਰ ਬਾਕੀ ਜਿਹੜਾ ਅੰਦਰ ਖਾਲਸਾ ਰਾਜ ਦੀ ਗੱਲ ਕਰਦੇ ਆ, ਖਾਲਸਾ ਰਾਜ ਨਾ ਕਦੀ ਹੋਇਆ, ਨਾ ਕਦੀ ਹੋਣਾ। ਹਾਂ, ਖਾਲਸਿਆਂ ਦਾ ਰਾਜ ਚੱਲਿਆ। ਧਿਆਨ ਨਾਲ ਸੁਣਿਓ।
ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੈ। ਕਿਹਨਾਂ ਦੇ ਮੱਥੇ ਤੇ ਛਤਰ ਝੱਲਿਆ? ਜਿਹੜੇ ਬ੍ਰਾਹਮਣ ਨੂੰ, ਕਿਹਨਾਂ ਤੋਂ ਛੂਤ ਚੜ੍ਹਦੀ ਸੀ? ਕਿਰਤੀਆਂ ਤੋਂ ਛੂਤ ਚੜ੍ਹਦੀ ਸੀ ਬ੍ਰਾਹਮਣ ਨੂੰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੰਕਾਰੀ, ਮੈਂ ਨਹੀਂ ਕਹਿ ਰਿਹਾ, ਹੰਕਾਰੀ ਲੋਕਾਂ ਨੂੰ, ਹੰਕਾਰੀ ਲੋਕਾਂ ਦਾ ਨਾਮ ਲਿਖਿਆ ਹੋਇਆ, ਫਰੀਦਾ, ਲੋੜੇ, ਦਾਖ, ਬਿਜੋਰੀਆਂ, ਕਿੱਕਰ ਬੀਜੇ ਜੱਟ। ਜਿਹੜੇ ਲੋਕਾਂ ਨੇ ਹੰਕਾਰੀ ਹੋ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਛੱਡ ਕੇ ਤੇ ਆਪਣੀ ਮਰਿਆਦਾ ਲਾਗੂ ਕਰਾਈ। ਮੈਂ ਨਹੀਂ ਕਹਿ ਰਿਹਾ ਵੀਰੇ, ਮੇਰੇ ਪੁੱਤਰੋ, ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਤੇ ਲਿਖਿਆ ਹੋਇਆ। ਔਰ ਮੈਂ ਅੱਖਾਂ ਨਾਲ ਦੇਖ ਰਿਹਾ ਕਿ ਕਿਹੜਾ ਕਿਹੜਾ ਬੰਦਾ। ਪੁੱਤਰੋ, ਅਜੇ ਤੁਹਾਨੂੰ ਨਹੀਂ ਪਤਾ ਖਾਲਸਾ ਕੀ ਆ ਤੇ ਖਾਲਸੇ ਕੀ ਆ। ਫਿਰ ਇਹੀ ਉੱਥੇ ਹੀ, ਜਾ ਕੀ ਛੋਤ ਜਗਤ ਕੋ ਲਾਗੈ, ਉਹਨਾਂ ਦੇ ਮੱਥੇ ਤੇ ਛਤਰ ਝੱਲਿਆ। ਛਤਰ ਦਾ ਮਤਲਬ ਪਤਾ ਕੀ ਹੈ? ਪਤਾ? ਅਗਲੀ ਵੀਡੀਓ 'ਚ ਗੱਲ ਕਰਾਂਗੇ ਤੁਹਾਡੇ ਨਾਲ, ਧਿਆਨ ਨਾਲ ਸੁਣਿਓ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਟਰੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ। ਗਰੀਬਾਂ ਨੂੰ ਨਵਾਜਣ ਵਾਲਾ ਜੱਟ ਆ। ਪੰਜਾਬ ਦੇ ਵਿੱਚ ਕਿਸੇ ਗਰੀਬ ਦੀ ਬਾਤ ਪੁੱਛੀ ਜੱਟ ਨੇ? ਕਿਸੇ ਬ੍ਰਾਹਮਣ ਨੇ ਪੁੱਛੀ ਹੋਵੇ, ਕਿਸੇ ਖੱਤਰੀ ਨੇ ਪੁੱਛੀ ਹੋਵੇ, ਕਿਸੇ ਮੁਸਲਮਾਨ ਨੇ ਪੁੱਛੀ ਹੋਵੇ? ਗਰੀਬ ਮੁਸਲਮਾਨ ਵੀ ਹੋ ਸਕਦਾ, ਜੱਟ ਵੀ ਹੋ ਸਕਦਾ, ਹਿੰਦੂ ਵੀ ਹੋ ਸਕਦਾ, ਬ੍ਰਾਹਮਣ ਵੀ ਹੋ ਸਕਦਾ, ਚਮਾਰ ਵੀ ਹੋ ਸਕਦਾ, ਨਾਈ ਵੀ ਹੋ ਸਕਦਾ, ਚੂੜ੍ਹਾ ਵੀ ਹੋ ਸਕਦਾ, ਜਲਵਾਹਾ ਵੀ ਹੋ ਸਕਦਾ, ਗੁੱਜਰ ਵੀ ਹੋ ਸਕਦਾ, ਝੀਰ ਵੀ ਹੋ ਸਕਦਾ, ਇਹ ਸਾਰੇ ਹੋ ਸਕਦੇ ਨੇ। ਗਰੀਬ ਦੀ ਕੋਈ ਜਾਤ? ਗਰੀਬ ਇਕੱਠੇ ਕਿੱਦਾਂ ਰਹਿੰਦੇ ਆ? ਕਿਉਂਕਿ ਗਰੀਬ ਨੂੰ ਗਰੀਬ ਦਾ ਦਰਦ ਸਮਝ ਆਉਂਦਾ। ਉਹ ਕਹਿੰਦਾ, "ਭਰਾ ਆ ਜਾ," ਇਕੱਠੇ ਮਿਹਨਤ ਕਰਦੇ ਨੇ। ਪਰ ਜਿਹੜੇ ਕੁਛ ਹੰਕਾਰੀ ਲੋਕ ਪੂੰਜੀਵਾਦੀ ਲੋਕਾਂ ਦੇ ਛੱਤਰ ਚੱਟਦੇ ਨੇ, ਉਹ ਫਿਰ ਇਸ ਤਰ੍ਹਾਂ ਦੇ ਲੋਕਾਂ ਦੀਆਂ ਗੱਲਾਂ ਕਰਦੇ ਨੇ। ਹੁਣ ਇਹਦਾ ਨਾਂ ਪਤਾ ਨਹੀਂ ਕੀ ਹੈ, ਇਹਦੀ ਫੋਟੋ ਲੱਗੀ ਹੈ, ਮੈਨੂੰ ਪਤਾ ਨਹੀਂ ਕੌਣ ਹੈ ਉਹ, ਕੌਣ ਨਹੀਂ। ਉਹ ਕਹਿ ਰਿਹਾ ਵੀ ਜੇ ਇਹ ਬੰਦਾ, ਵਧੀਆ ਗੱਲ ਹੈ, ਬੰਦੇ ਨੇ ਗੱਲ ਕੀਤੀ ਕਿ ਜੇ ਤੁਸੀਂ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਆ ਤੇ ਖਾਲਸਾ ਰਾਜ ਲਿਆਓ, ਸਿੱਖ ਧਰਮ ਲਿਆਓ। ਤੁਹਾਡੇ ਚੋਂ ਕੋਈ ਬੰਦਾ ਸਿੱਖ ਧਰਮ, ਦਸ਼ਮੇਸ਼ ਪਿਤਾ ਨੇ ਜਿਹੜੀ ਗੱਲ ਬੋਲੀ ਹੋਈ ਆ, ਉਹਨੇ ਕਿਹਾ ਵੀ ਮੇਰੇ ਜਾਣ ਤੋਂ ਬਾਅਦ ਤੁਹਾਡਾ ਗੁਰੂ ਗ੍ਰੰਥ ਸਾਹਿਬ ਹੋਊਗਾ।
ਇੱਕ ਬੰਦਾ ਵੀ ਸਿੱਖ ਧਰਮ ਅੰਦਰੋਂ ਪ੍ਰਗਟ ਕਰ ਦੇਵੇ। ਤੁਹਾਡੇ ਚੋਂ ਕੋਈ ਵੀ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਇੱਕ ਵੀ ਬੰਦਾ ਸਿੱਖ ਧਰਮ ਪ੍ਰਗਟ ਕਰ ਦੇਵੇ ਅੰਦਰੋਂ ਵੀ ਹਾਂ, ਆਹ ਸਿੱਖ ਧਰਮ ਆ। ਸਿੱਖਾਂ ਦੇ ਕਰਮਾਂ ਨੂੰ ਦੇਖਿਆ ਜਾਣਾ, ਕਰਮ ਦੇਖਣ ਤੋਂ ਬਾਅਦ ਫੇਰ ਧਰਮ ਪ੍ਰਗਟ ਹੋਣਾ। ਰੋਜ਼ ਤੁਹਾਨੂੰ ਪੜ੍ਹਾਇਆ ਜਾਂਦਾ ਸਵੇਰ ਨੂੰ, ਧੌਲ ਧਰਮ ਦਇਆ ਕਾ ਪੂਤ। ਤੁਹਾਡੇ ਚੋਂ ਇੱਕ ਵੀ ਸਿਰ ਤੇ ਪੱਗਾਂ ਬੰਨ੍ਹਣ ਵਾਲੇ, ਦਮਾਲੇ ਸਜਾਉਣ ਵਾਲੇ, ਕਿਰਪਾਨਾਂ ਪਾਉਣ ਵਾਲੇ, ਇੱਕ ਵੀ ਬੰਦਾ, ਇੱਕ ਵੀ ਆਪਣੇ ਵਿੱਚੋਂ ਕਰਮ ਸਾਬਤ ਕਰ ਦਿਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ, ਇੱਕ ਵੀ ਕਰਮ। ਹਾਂ, ਇੱਕ ਕਰਮ ਜ਼ਰੂਰ ਕੀਤਾ ਤੁਸੀਂ। ਕਿਹੜਾ? ਬਾਣਾ ਪਾ ਕੇ, ਪੱਗਾਂ ਬੰਨ੍ਹ ਕੇ, ਸ੍ਰੀ ਸਾਹਿਬ ਵੱਡੀ ਪਾ ਕੇ ਲੰਬੜਦਾਰੀ ਜ਼ਰੂਰ ਕੀਤੀ ਤੁਸੀਂ। ਇਹਦੇ ਵਿੱਚ ਕੋਈ ਲੰਬੜਦਾਰੀ ਤੁਸੀਂ ਡਟ ਕੇ ਕੀਤੀ ਸਾਰਿਆਂ ਨੇ। ਲੰਬੜਦਾਰੀ ਕੀਤੀ ਹੈ, ਹੋਰ ਕੁਝ ਨਹੀਂ ਕੀਤਾ। ਇੱਕ ਵੀ, ਮੈਂ ਫੇਰ ਕਹਿ ਰਿਹਾ, ਕਹੈ ਕਬੀਰ ਜਨ ਭਏ ਖਾਲਸੇ। ਸਾਰੇ ਧਰਮਾਂ ਦੇ ਵਿੱਚ ਖਾਲਸੇ ਨੇ। ਕ੍ਰਿਸਚਨ ਧਰਮ 'ਚ ਵੀ ਖਾਲਸੇ ਹੋ ਸਕਦੇ ਆ, ਹਿੰਦੂ ਧਰਮ 'ਚ ਵੀ ਖਾਲਸੇ ਹੋ ਸਕਦੇ ਆ, ਮੁਸਲਮਾਨ ਧਰਮ ਦੇ ਵਿੱਚ ਵੀ ਖਾਲਸੇ ਹੋ ਸਕਦੇ ਆ। ਸਮਝ ਆ ਰਹੀ ਆ? ਖਾਲਸਾ ਨਹੀਂ, ਫਿਰ ਮੈਂ ਕਹਿ ਰਿਹਾ, ਖਾਲਸਾ ਨਹੀਂ, ਖਾਲਸੇ। ਜਿਹੜੀ ਤੁਸੀਂ ਇੱਕ ਵਾਰੀ ਵੀ ਨਾਨਕ ਦਾ ਨਾਮ ਵਰਤਿਆ, ਉਹਦੇ ਵਿੱਚ ਇੱਕ ਵਾਰੀ ਵੀ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜ਼ਿਕਰ ਨਹੀਂ ਕੀਤਾ। ਇੱਕ ਵਾਰੀ ਵੀ ਤੁਸੀਂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਵੀ ਨਹੀਂ ਬੋਲ ਸਕੇ ਤੁਸੀਂ। ਤੁਹਾਨੂੰ ਇਹ ਜਿਹੜਾ ਬੰਦਾ ਫੋਟੋ ਲੱਗੀ ਹੋਈ ਇਹਦੀ, ਇਹ ਤੁਹਾਨੂੰ ਚੇਤੇ ਆ। ਕਿਉਂ? ਕਿਉਂ ਚੇਤੇ ਆ? ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਪਹਿਲਾਂ ਹੀ ਸਮਝਾਇਆ ਹੋਇਆ ਆ, ਤੋਹੀ 26, ਮੋਹੀ 35। ਇੱਕ ਸਮਾਂ ਹੋਊਗਾ, ਇੱਕ ਸਮਾਂ ਹੋਊਗਾ 26ਆਂ ਵਾਲਾ ਰਾਜ ਕਰਦਾ ਹੋਊਗਾ, ਇੱਕ ਸਮਾਂ ਆਊਗਾ 35ਆਂ ਵਾਲਾ ਰਾਜ ਕਰੂਗਾ। ਤੋਹੀ ਮੋਹੀ, ਮੋਹੀ ਤੋਹੀ। ਸਾਨੂੰ ਇਹ ਵੀ ਪਤਾ ਆ ਕਿ ਹੁਣ ਤੁਹਾਨੂੰ ਅਗਲਾ ਰਸਤਾ ਨਹੀਂ ਮਿਲ ਰਿਹਾ, ਅਗਲਾ ਰਸਤਾ 35 ਅੱਖਰ ਦੇਣਗੇ।
ਅਸੀਂ ਆਪਣੇ ਆਪਣੇ ਸਮਾਜ ਦੇ ਬੱਚਿਆਂ ਨੂੰ, ਸਮਾਜ ਸਮਝਦੇ ਕੀ ਆ? ਸਮਾਜ ਸਮਝਦੇ ਕੀ ਆ? ਸਮਾਜ ਬਾਣੀ ਤੋਂ ਪ੍ਰਗਟ ਹੁੰਦਾ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਾਹਿ ਤਾਹੀ ਤੇ ਠਾਉ। ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਜਵਾਲ। ਬੇਗਮ ਬਾਣੀ, ਬਾਣੀ ਬੇਗਮ। ਅਸੀਂ ਜ਼ਬਾਨ ਦੇ ਨਾਲ ਮਸਲੇ ਹੱਲ ਕਰਨ ਜਾਣਦੇ ਹਾਂ। ਕਿਰਪਾਨ ਸਾਨੂੰ ਚੱਕਣੀ ਦਸ਼ਮੇਸ਼ ਪਿਤਾ ਨੇ ਨਹੀਂ ਦੱਸੀ, ਨਹੀਂ ਦੱਸੀ। ਫੇਰ ਸੁਣ ਲਓ ਧਿਆਨ ਦੇ ਨਾਲ, ਦਸ਼ਮੇਸ਼ ਪਿਤਾ ਜੀ ਜਦੋਂ ਕੋਈ ਘਰ ਚੜ੍ਹ ਕੇ ਆਉਂਦਾ, ਉਹਨੂੰ ਜਵਾਬ ਦੇਣ ਜਾਣਦੇ ਆ। ਜਦੋਂ ਕੋਈ ਫਰਿਆਦ ਲੈ ਕੇ ਆਉਂਦਾ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ, ਉਹਨੂੰ ਸਮਝਾਉਣ ਜਾਣਦੇ ਆ। ਦਸ਼ਮੇਸ਼ ਪਿਤਾ ਜੀ ਇਦਾਂ ਦੇ ਸੀ। ਪਰ ਦਸ਼ਮੇਸ਼ ਪਿਤਾ ਦੇ ਅਕਸ ਨੂੰ ਖਰਾਬ ਕਰਨ ਵਾਲੇ ਲੋਕ, ਗੁੰਡਾਗਰਦੀ ਕਰਨ ਵਾਲੇ ਲੋਕ, ਫਰੀਦਾ ਲੋੜੇ ਦਾਖ ਬਿਜੋਰੀਆਂ, ਕਿੱਕਰ ਬੀਜੇ ਜੱਟ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਦਸ਼ਮੇਸ਼ ਪਿਤਾ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਬ੍ਰਾਹਮਣ ਨੇ ਜੱਟ ਨੂੰ ਇਸਤੇਮਾਲ ਕਰਨਾ। ਜੱਟ ਨੂੰ ਇਸਤੇਮਾਲ ਕਰਨਾ ਔਰ ਕਰ ਰਿਹਾ, ਕੀਤਾ। ਬ੍ਰਾਹਮਣ ਆ ਪਿੱਛੇ ਹੋਏ ਨਾ ਜੱਟ ਨੂੰ ਇਸਤੇਮਾਲ ਕਰਨਾ। ਅਮਰੀਕਾ ਨੇ ਵੀ ਹੁਣ ਜੱਟ ਨੂੰ ਇਸਤੇਮਾਲ ਕਰਨਾ। ਮੈਂ ਨਹੀਂ ਕਹਿ ਰਿਹਾ, ਸਾਡੇ ਪੁਰਖਿਆਂ ਨੇ ਬਾਣੀ ਲਿਖੀ ਹੋਈ ਹੈ, ਬਾਬਾ ਫਰੀਦ ਜੀ ਨੇ, ਮੇਰੀ ਨਹੀਂ ਬਾਣੀ ਲਿਖੀ ਹੋਈ। ਉਹਨੂੰ ਰਜਿਸਟਰ ਕਰਨ ਵਾਲਾ, ਬਾਣੀ ਨੂੰ ਪੋਥੀ ਬਣਾ ਕੇ ਦੇਣ ਵਾਲਾ ਇੱਕੋ ਹੀ ਆ ਰੱਬ, ਜਿਹਨੂੰ ਕਹਿੰਦੇ ਨੇ ਗਗਨ ਮੈਂ ਥਾਲ ਰਬ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਇਹ ਗੁਰੂ ਨਾਨਕ ਸਾਹਿਬ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਆ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੋਥੀ ਦਿੱਤੀ ਆ। ਇਸ ਕਰਕੇ ਮੇਰੇ ਬੱਚਿਓ, ਮੇਰੇ ਵੀਰੋ, ਮੇਰੇ ਭਰਾਵੋ, ਮੇਰੇ ਭੈਣੋ, ਮੇਰੀ ਹੱਥ ਜੋੜ ਕੇ ਬੇਨਤੀ ਆ, ਅੰਗਰੇਜ਼ੀ ਦੀਆਂ ਕਿਤਾਬਾਂ ਪੜ੍ਹ ਕੇ ਦੂਜਿਆਂ ਤੇ ਨਾ ਥੋਪੋ। ਧਰਮ ਬਾਣੀ ਦੇ ਵਿੱਚ, ਧਰਮ ਬਾਣੀ ਦੇ ਵਿੱਚ ਕੋਈ ਧਰਮ ਨਹੀਂ। ਧਰਮ ਇੱਕੋ ਹੀ ਆ, ਧੌਲ ਧਰਮ ਦਇਆ ਕਾ ਪੂਤ। ਸ਼ਹਿਰ ਸਾਨੂੰ ਚਾਹੀਦਾ, ਪਹਿਲਾਂ ਸ਼ਹਿਰ ਬਣਾਓ, ਆਪਣੇ ਅੰਦਰ ਬਣਾਓ ਪਹਿਲਾਂ। ਬੇਗਮ, ਬੇਗਮ, ਗਮਾਂ ਤੋਂ ਰਹਿਤ ਸ਼ਹਿਰ ਬਣਾਓ ਆਪਣੇ ਅੰਦਰ ਸਰੀਰ ਨੂੰ। ਗਮ ਤਾਂ ਤੁਹਾਡੇ 'ਚ ਫਸੇ ਹੋਏ ਆ। ਤੇ ਤੁਸੀਂ ਗੱਲ ਕਰਦੇ ਹੋ ਦਸ਼ਮੇਸ਼ ਪਿਤਾ ਜੀ ਦੀ, ਗੁਰੂ ਨਾਨਕ ਸਾਹਿਬ ਦੀ। ਗੁਰੂ ਨਾਨਕ ਸਾਹਿਬ ਨਾਮ ਹੈ ਇੱਕ, ਨਾਮ ਜਿਹੜਾ ਪੂਰੀ ਦੁਨੀਆ ਦਾ ਨਾਮ ਆ, ਹਰ ਇੱਕ ਮਨੁੱਖ ਦੇ ਅੰਦਰ ਆ ਉਹ ਨਾਮ। ਉਹਨੂੰ ਪ੍ਰਗਟ ਕਿੱਦਾਂ ਕਰਨਾ, ਉਹ ਠਾਈਆਂ ਤੋਂ ਹੋਣਾ।
ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਤਾਂ ਦੀ ਜਿਹੜੀ ਭਾਸ਼ਾ ਲਿਖੀ ਹੋਈ ਸਾਡੇ ਪੁਰਖਿਆਂ ਨੇ, ਉਹ ਦੱਸਾਂਗੇ ਵੀ ਸੰਤ ਕੀ ਕਹਿੰਦੇ ਆ। ਔਰ ਜਿਨ੍ਹਾਂ ਨੇ ਵੈਰ ਕਮਾਇਆ ਸੰਤਾਂ ਨਾਲ, ਸੰਤਾਂ ਨਾਲ ਵੈਰ ਕਮਾਉਂਦੇ, ਉਹਦੀ ਵੀ ਆਪਾਂ ਗੱਲ ਨਾਲ ਨਾਲ ਕਰਦੇ ਜਾਵਾਂਗੇ ਕਿ ਕਿਹਨਾਂ ਕਿਹਨਾਂ ਨੇ ਵੈਰ ਕਮਾਇਆ। ਤਕੜੇ ਹੋ ਜਾਓ, ਸੁਣਨੀਆਂ ਤਾਂ ਪੈਣੀਆਂ। ਚਾਹੇ ਵੈਰ ਕਮਾਉਣ ਵਾਲਾ ਜੱਟ ਹੋਵੇ, ਚਾਹੇ ਵੈਰ ਕਮਾਉਣ ਵਾਲਾ ਬ੍ਰਾਹਮਣ ਹੋਵੇ, ਚਾਹੇ ਵੈਰ ਕਮਾਉਣ ਵਾਲਾ ਅੰਗਰੇਜ਼ ਹੋਵੇ ਤੇ ਚਾਹੇ ਵੈਰ ਕਮਾਉਣ ਵਾਲਾ ਮੁਗਲ ਹੋਵੇ, ਬਖਸ਼ਿਆ ਕੋਈ ਨਹੀਂ ਜਾਣਾ। ਜੈਸੇ ਬੀਜ, ਬਾਣੀ ਕਹਿੰਦੀ, ਮੈਂ ਨਹੀਂ ਕਹਿ ਰਿਹਾ, ਜੈਸੇ ਬੀਜ ਐਸੇ ਹੀ ਖਾਓ, ਖਾਣਾ ਪੈਣਾ। ਜਿੰਨੀ ਜਲਦੀ ਖਾ ਲਓਗੇ ਬੀਜਿਆ ਹੋਇਆ, ਓਨੀ ਜਲਦੀ ਹੀ ਲਹੀਮੀ ਰਾਜ, ਜਿਹੜੀ ਤੁਸੀਂ ਗੱਲ ਬੋਲੀ ਆ, ਓਨੀ ਹੀ ਜਲਦੀ ਆ ਜਾਊਗਾ। ਜੇ ਨਾ ਖਾਧਾ, ਹੰਕਾਰ ਦੇ ਵਿੱਚ, ਨਹੀਂ ਮੈਂ ਕੀਤਾ ਹੀ ਨਹੀਂ, ਨਾ, ਬਖਸ਼ੇ ਨਹੀਂ ਜਾਣਾ ਕਿਸੇ ਨੇ। ਬਾਣੀ ਕਿਸੇ ਨੂੰ ਵੀ, ਬਾਣੀ ਧਿਆਨ ਰੱਖੋ, ਬੇਈਮਾਨੀਆਂ ਚੋਂ ਨਹੀਂ ਆਈ। ਬਾਣੀ ਢੇਰੀਆਂ ਇਕੱਠੀਆਂ ਕਰਕੇ ਨਹੀਂ ਆਈ, ਮਾਇਆ ਦੇ ਨਾਲ ਪਿਆਰ ਕਰਕੇ ਨਹੀਂ ਆਈ, ਬਾਣੀ ਗਰੀਬਾਂ ਦੇ ਹੱਕ ਖਾ ਕੇ ਨਹੀਂ ਆਈ। ਬਾਣੀ ਬਰਾਬਰਤਾ, ਏਕਤਾ, ਭਾਈਚਾਰੇ ਚੋਂ ਆਈ ਆ, ਜਿਹੜਾ ਭਾਈਚਾਰਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਹੋਇਆ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਧਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਗਰੀਬ ਨੂੰ, ਕਬੀਰ ਸਾਹਿਬ ਨੂੰ ਬ੍ਰਾਹਮਣ ਨੇ ਨਹੀਂ ਨਿਵਾਜਿਆ, ਨਾਮਦੇਵ ਜੀ ਨੂੰ ਬ੍ਰਾਹਮਣ ਨੇ ਨਹੀਂ ਨਿਵਾਜਿਆ, ਸੈਨ ਜੀ ਨੂੰ ਬ੍ਰਾਹਮਣ ਨੇ ਨਹੀਂ ਨਿਵਾਜਿਆ, ਜੱਟ ਨੂੰ ਬ੍ਰਾਹਮਣ ਨੇ ਨਹੀਂ ਨਿਵਾਜਿਆ। ਬ੍ਰਾਹਮਣ ਨੇ ਜੱਟ ਨੂੰ ਵਰਤਿਆ, ਨਾਈ ਨੂੰ ਵਰਤਿਆ, ਛੀਂਬੇ ਨੂੰ ਵਰਤਿਆ, ਜੁਲਾਹੇ ਨੂੰ ਵਰਤਿਆ। ਤੁਹਾਨੂੰ ਸਮਝ ਕਿਉਂ ਨਹੀਂ ਆ ਰਹੀ? ਇੱਕ ਬੰਦਾ ਮੈਨੂੰ ਪੁੱਛਦਾ ਸੀ, ਕਹਿੰਦਾ, ਤੁਹਾਡੇ ਕੋਲ ਕੀ ਪ੍ਰੂਫ ਹੈ? ਸੁਣ ਧਿਆਨ ਦੇ ਨਾਲ, ਤੈਨੂੰ ਪ੍ਰੂਫਾਂ ਦੀ ਗੱਲ ਕਰਾਂ ਮੈਂ। ਚੂਹੜੇ ਚਮਾਰਾਂ ਦੇ ਘਰ ਦੋ ਹੀ ਕੰਮ ਕੀਤੇ ਜਾਂਦੇ ਸੀ, ਚਮੜਾ ਰੰਗਣ ਦਾ ਕੰਮ ਤੇ ਖੱਡੀ ਦਾ ਕੰਮ ਅਜੇ ਵੀ ਚੱਲਦਾ ਸੀ। ਚਮਾਰਾਂ ਦੇ ਘਰ ਖੱਡੀ ਵੀ ਬੁਣੀ ਜਾਂਦੀ ਸੀ ਤੇ ਚਮਾਰਾਂ ਦੇ ਘਰ ਚਮੜਾ ਵੀ ਰੰਗਿਆ ਜਾਂਦਾ ਸੀ। ਹੋਰ ਦੱਸੋ, ਪ੍ਰੂਫ ਦਈਏ ਕੋਈ? ਦੇ ਦਿਆਂਗੇ ਪ੍ਰੂਫ ਹੋਰ ਵੀ। ਹੁਣ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਪ੍ਰੂਫ ਦਊਂਗਾ ਮੈਂ, ਜਿਹੜਾ ਸਾਡੇ ਪੁਰਖਿਆਂ ਨੇ ਦਰਦ ਲਿਖਿਆ ਹੋਇਆ। ਜਿੱਦਾਂ ਮੈਂ ਉਹ ਦਰਦ ਛੇੜ ਦਿੱਤਾ ਨਾ, ਦਾਰਦ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ, ਅਠ ਸਦਾ ਸਿੱਧ ਕਰ ਚਲੇ, ਸਭ ਕਿਰਪਾ ਤੁਮਾਰੀ। ਜੇ ਮੈਂ ਉਹ ਦਰਦ ਛੇੜ ਦਿੱਤਾ ਤਾਂ ਯਾਦ ਰੱਖਣਾ, ਲੋਕਾਂ ਨੇ ਜੁੱਤੀ ਲਾ ਲੈਣੀ ਤੁਹਾਡੇ। ਮੈਂ ਦੱਸ ਦਿੰਦਾ ਤੁਹਾਨੂੰ, ਜੇ ਘਰਾਂ ਚੋਂ ਖਿੱਚ ਕੇ ਬਾਹਰ ਨਾ ਲਿਆਂਦੇ ਤਾਂ ਮੈਨੂੰ ਤੁਸੀਂ ਰਾਜ ਕੌਰ ਨੀਚ ਨਾ ਕਹਿ ਦਿਓ। ਬਾਣੀ ਇਸ ਤਰ੍ਹਾਂ ਦੀ ਆ। ਦਸ਼ਮੇਸ਼ ਪਿਤਾ ਦੇ ਸਿੱਖ ਕੱਢ ਲਿਆਉਂਦੇ ਸੀ ਗਰੀਬ ਤੇ ਜ਼ੁਲਮ। ਜਿਹੜਾ ਦਾੜ੍ਹੀ ਖਿੱਚਦਾ ਨਾ ਗਰੀਬਾਂ ਦੀ, ਤਾਂ ਕਰਕੇ ਦਾੜ੍ਹੀ ਤਾਂ ਇੱਜ਼ਤ, ਇੱਜ਼ਤ ਨੂੰ ਹੱਥ ਪਾਉਂਦਾ ਸੀ, ਖਿੱਚ ਲੈਂਦੇ ਸੀ ਬਾਹਰ। ਦੇਖਿਓ ਕਿਤੇ ਨਾ ਖਾਲਸਾ ਰਾਜ ਹੈ, ਨਾ ਹੋਣਾ, ਨਾ ਹੋ ਸਕਦਾ। ਧਿਆਨ ਨਾਲ ਸੁਣ ਲਓ। ਕਹੈ ਕਬੀਰ ਜਨ ਭਏ ਖਾਲਸੇ, ਖਾਲਸਿਆਂ ਦਾ ਰਾਜ ਹੋ ਸਕਦਾ, ਖਾਲਸੇ ਦਾ ਰਾਜ ਨਹੀਂ ਹੋ ਸਕਦਾ। ਪਰਮਾਤਮਾ ਹਰ ਇੱਕ ਮਨੁੱਖ ਦੇ ਵਿੱਚ ਵਿਚਰਦਾ, ਹਰ ਇੱਕ ਮਨੁੱਖ ਦੇ ਵਿੱਚ ਗੁਜ਼ਰਦਾ। ਉਹ ਬ੍ਰਾਹਮਣ ਚ ਵੀ ਗੁਜ਼ਰਦਾ, ਵਿਚਰਦਾ, ਉਹ ਹਿੰਦੂ ਚ ਵੀ ਵਿਚਰਦਾ, ਉਹ ਮੁਸਲਮਾਨ ਚ ਵੀ ਵਿਚਰਦਾ, ਉਹ ਕ੍ਰਿਸਚਨ ਚ ਵੀ ਵਿਚਰਦਾ। ਜਿੰਨੇ ਧਰਮ ਨੇ, ਸਾਰੇ ਧਰਮਾਂ ਦੇ ਵਿੱਚ ਵਿਚਰਦਾ ਉਹ ਪਰਮਾਤਮਾ। ਇਹਨਾਂ ਦੇ ਵਿੱਚੋਂ ਖਾਲਸੇ ਆਉਣੇ ਨੇ। ਇਹਨੂੰ ਕਹਿੰਦੇ ਆ ਬੇਗਮਪੁਰਾ। ਜਿਹੜਾ ਬੰਦਾ ਇਸ ਅਵਸਥਾ ਦੇ ਵਿੱਚ ਆ ਗਿਆ, ਉਹਨੂੰ ਪਤਾ ਲੱਗਣਾ। ਤਾਂ ਜਿਹੜਾ ਕਹੇ ਮੈਂ ਖਾਲਸਾ ਹੁੰਦਾ ਚੌੜਾ ਜਿਹਾ ਹੋ ਕੇ ਬਿਨਾਂ ਹੀ ਗੱਲ ਤੋਂ, ਕੋਈ ਗੱਲ ਨਹੀਂ, ਕੋਈ ਇੱਕ ਵੀ ਕਰਮ ਨਹੀਂ ਪੱਲੇ ਹੈਗਾ ਅੱਜ ਤੱਕ। ਜੇ ਕੋਈ ਤੁਹਾਨੂੰ ਪੁੱਛ ਲਵੇ ਸਿੱਖਾਂ ਦੇ ਕਰਮ ਦੱਸ ਦਿਓ 200 ਸਾਲ ਤੱਕ, ਹੋਰ ਛਾਂਟੀ ਲਾ ਲਓ, 200 ਸਾਲ ਤੋਂ ਬਾਅਦ ਆ ਜਾਓ, 100 ਸਾਲ ਤੱਕ ਆ ਜਾਓ, ਹੋਰ ਛਾਂਟੀ ਲਾ ਲਓ, 50 ਸਾਲ ਤੱਕ ਆ ਜਾਓ, ਹੋਰ ਛਾਂਟੀ ਲਾ ਲਓ, 20 ਸਾਲ ਤੱਕ ਆ ਜਾਓ, 30 ਸਾਲ ਤੱਕ ਆ ਜਾਓ, ਸਿੱਖਾਂ ਦੇ ਕਰਮ ਦੱਸ ਦਿਓ। ਕੀ ਦੱਸਾਂਗੇ? ਵੀ ਇਹ ਆਪਣਾ ਹਰਮੰਦਰ ਸਾਹਿਬ ਢਾਹ ਲਿਆ। ਕੀ ਦੱਸਾਂਗੇ? ਵੀ ਹਰਮੰਦਰ ਸਾਹਿਬ ਤੇ ਅਟੈਕ ਕਰਨ ਵਾਲੇ ਨੂੰ ਫੇਰ ਅਸੀਂ ਸੱਤਾ ਦੇਤੀ। ਲੱਖ ਲਾਹਨਤ ਹੈ ਸਾਡੇ, ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਅਸੀਂ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਸਿੱਖ ਆ। ਮੈਂ ਫੇਰ ਕਹਿ ਰਿਹਾ, ਬਾਣੀ ਕਰਮ ਤੇ ਖੜੀ ਆ। ਸ਼ਰਮ ਧਰਮ ਦੋਏ ਨਾਨਕਾ। ਜਿਹਦੇ ਬੰਦੇ ਦੇ ਅੰਦਰੋਂ ਸ਼ਰਮ ਮਰ ਜਾਂਦੀ ਹੈ ਨਾ, ਜਿਹਨੂੰ ਮਨੁੱਖਤਾ ਦੀ ਸ਼ਰਮ ਆਉਣੋਂ ਹਟ ਜਾਂਦੀ ਆ, ਜਿਹਦੇ ਅੰਦਰੋਂ ਮਨੁੱਖਤਾ ਵਾਸਤੇ ਦਰਦ ਖਤਮ ਹੋ ਜਾਂਦਾ, ਉਹਦਾ ਧਰਮ ਕੋਈ ਨਹੀਂ ਹੁੰਦਾ। ਉਹਦਾ ਧਰਮ ਇੱਕੋ ਹੀ ਹੁੰਦਾ, ਆਪਣੇ ਆਪ ਨੂੰ ਦੁਨੀਆ ਦੇ ਉੱਤੇ ਲਾਗੂ ਕਿੱਦਾਂ ਕਰਨਾ। ਉਹ ਲੋਕ ਐਸੇ ਨੇ, ਉਹ 26 ਅੱਖਰਾਂ ਵਾਲਾ ਵੀ ਹੋ ਸਕਦਾ, ਉਹ 52 ਅੱਖਰ ਵਾਲਾ ਵੀ ਹੋ ਸਕਦਾ, ਉਹ 33 ਵਾਲਾ ਵੀ ਹੋ ਸਕਦਾ, ਉਹ 32 ਵਾਲਾ ਵੀ ਹੋ ਸਕਦਾ, ਉਹ 34 ਵਾਲਾ ਵੀ ਹੋ ਸਕਦਾ, ਉਹ 29 ਵਾਲਾ ਵੀ ਹੋ ਸਕਦਾ, ਉਹ 31 ਵਾਲਾ ਵੀ ਹੋ ਸਕਦਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਬੱਚੇ ਹੋ, ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋ। ਮੈਂ ਤਾਂ ਬੋਲਿਆ ਕਿਉਂਕਿ ਇੱਕ ਵਾਰੀ ਵੀ ਤੁਸੀਂ ਬਾਣੀ ਦਾ ਨਾਮ ਨਹੀਂ ਲਿਆ, ਕਿਉਂਕਿ ਤੁਹਾਡੇ ਵਰਗੇ ਬੱਚਿਆਂ ਦੀਆਂ ਬੋਲੀਆਂ ਹੋਈਆਂ ਵੀਡੀਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚਲਾਕ ਲੋਕਾਂ ਨੇ ਸਾਡੇ ਬੱਚਿਆਂ ਨੂੰ ਦਿਖਾ ਕੇ ਕਹਿਣਾ ਵੀ ਉਸ ਵੇਲੇ ਤਾਂ ਨਾਨਕ ਹੀ ਸੀ ਇਕੱਲਾ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਸੀ, ਕਿਉਂਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਖਤਮ ਕਰ ਰਹੇ ਹੋ। ਤੁਸੀਂ ਮੇਰੇ ਬੱਚਿਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਖਤਮ ਕਰ ਰਹੇ ਹੋ।
ਸਮਝ ਲੱਗੀ? ਅਗਲਿਆਂ ਨੇ ਨਾਨਕ ਦੇ ਨਾਮ ਤੇ ਪਤਾ ਨਹੀਂ ਕਿੰਨੀਆਂ ਕਿਤਾਬਾਂ ਕੱਢ ਕੇ ਰੱਖੀਆਂ ਹੋਣੀਆਂ। ਅੰਗਰੇਜ਼ ਤੁਹਾਡੇ ਨਾਲੋਂ 100 ਸਾਲ ਪਹਿਲਾਂ ਸੋਚਦਾ, ਤੁਹਾਡੀ ਤਾਂ ਬੁੱਧੀ ਇਹ ਜਾਣੀ ਵੀ ਨਹੀਂ, ਤੁਸੀਂ ਤਾਂ ਉਹਨਾਂ ਨੂੰ ਪੜ੍ਹਦੇ ਆ ਨਾ। ਠੀਕ ਹੈ, ਇਸੇ ਕਰਕੇ ਦੁਨੀਆ ਦੇ ਉੱਤੇ ਰਾਜ ਕਰਦਾ। ਤੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝੋ ਬੱਚਿਓ, ਫੇਰ ਤੁਹਾਨੂੰ ਸਮਝ ਆਉਣੀ ਆ। ਠੀਕ ਹੈ, ਮੈਂ ਫੇਰ ਕਹਿ ਰਿਹਾ, ਹੰਕਾਰੀਆਂ ਨੂੰ ਲੋਕਾਂ ਨੇ ਘਰਾਂ ਦੇ ਵਿੱਚੋਂ ਕੱਢ ਕੇ ਜੁੱਤੀਆਂ ਮਾਰਨੀਆਂ। ਇਸ ਤਰ੍ਹਾਂ ਦਾ ਦਰਦ ਆ ਬਾਣੀ ਦੇ ਵਿੱਚ, ਕਿਉਂਕਿ ਗਰੀਬ ਦੀ ਕੋਈ ਜਾਤ ਨਹੀਂ ਹੁੰਦੀ। ਗਰੀਬ ਮੁਸਲਮਾਨ, ਫਿਰ ਮੈਂ ਕਹਿੰਦਾ ਗਰੀਬ ਮੁਸਲਮਾਨ ਵੀ ਆ, ਹਿੰਦੂ ਵੀ ਆ, ਨਾਈ ਵੀ ਆ, ਛੀਂਬਾ ਵੀ ਆ, ਖੱਤਰੀ ਵੀ ਆ, ਚਮਾਰ ਵੀ ਆ, ਚੂੜਾ ਵੀ ਆ, ਲੇਕਿਨ ਜੱਟ ਵੀ ਆ। ਠੀਕ ਹੈ, ਇਹ ਖਾਲਸੇ ਨੇ। ਜਿਹੜਾ ਗਰੀਬ ਆ ਉਹ ਖਾਲਸਾ ਆ। ਜਿਹਦੇ ਘਰ 'ਚ ਰੋਟੀ ਪੱਕਣ ਲੱਗ ਪਏ ਉਹ ਖਾਲਸਾ ਨਹੀਂ ਰਹਿ ਗਿਆ। ਨਾ ਨਾ, ਉਹ ਤਾਂ ਗੁਲਾਮ ਹੁੰਦਾ ਕਿਤੇ ਨਾ ਕਿਤੇ ਜਾ ਕੇ। <laughs> ਕਹਿ ਕਬੀਰ ਜਨ ਭਏ ਖਾਲਸੇ। ਧੰਨਵਾਦ ਤੁਹਾਡਾ।